ਬਿਲਕੁਲ, ਇੱਕ ਵਾਰ ਮੈਂ ਫਿਰ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰੀ ਵਿਧਾਨ ਸਭਾ ਹਲਕਾ ਭੋਆ ਦੇ ਪਿੰਡਾਂ ਦੇ ਅੰਦਰ ਜਿਹੜੇ ਲਿੰਕ ਰੋਡ ਸਨ, ਮੈਂ ਪਹਿਲਾਂ ਕਲੀਅਰ ਕਰ ਚੁੱਕਿਆ ਕਿ 74 ਰੋਡ ਜਿਨ੍ਹਾਂ ਦਾ ਸਿਲਸਿਲੇਵਾਰ ਹਰ ਰੋਜ਼ ਉਦਘਾਟਨ ਕੀਤਾ ਜਾ ਰਿਹਾ। ਸੋ ਅੱਜ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਜੀ ਦਾ, ਜਿਨ੍ਹਾਂ ਨੇ ਵੱਡੀ ਰਕਮ ਦੇ ਕੇ ਸਾਨੂੰ ਮੇਰੇ ਹਲਕੇ ਦੇ ਰੋਡਾਂ ਦੀ ਰਿਪੇਅਰ ਦਾ ਕੰਮ ਜਿਹੜਾ ਹੈ ਉਹ ਆਰੰਭ ਕਰਾਇਆ। ਸੋ ਅੱਜ ਪਿੰਡ ਸ਼ੇਰਪੁਰ ਵਿਖੇ ਜਿਹੜਾ ਉਦਘਾਟਨ ਕੀਤਾ ਗਿਆ, ਸ਼ੇਰਪੁਰ ਤੋਂ ਲੈ ਕੇ ਵਾਇਆ ਪੰਜੌੜ, ਫੂਲ ਪਿਆਰਾ ਤੇ ਅਪ ਟੂ ਸੁਜਾਨਪੁਰ, ਇਹ ਲਗਭਗ 6.5 ਕਿਲੋਮੀਟਰ ਜਿਹੜਾ ਰੋਡ ਹੈ, 18 ਫੁੱਟ ਚੌੜਾ ਇਹਨੇ ਬਣਨਾ ਔਰ 3 ਕਰੋੜ 58 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਵਧੀਆ ਸ਼ਾਨਦਾਰ ਰੋਡ ਜਿਹੜਾ ਬਣਾ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ। ਸੋ ਲੰਬੇ ਅਰਸੇ ਤੋਂ ਬਾਅਦ ਮੈਨੂੰ ਇੱਥੇ ਆ ਕੇ ਪਤਾ ਲੱਗਾ ਵੀ ਇਹ ਰੋਡ 25 ਸਾਲਾਂ ਦੇ ਵਕਫੇ ਤੋਂ ਬਾਅਦ ਬਣਨ ਲੱਗਾ। ਤੁਸੀਂ ਅੰਦਾਜ਼ਾ ਕਰੋ, 25 ਸਾਲਾਂ ਦੇ ਵਿੱਚ ਪੰਜ ਪੰਚਾਇਤਾਂ ਚਲੇ ਗਈਆਂ ਤੇ ਪੰਜ ਸਰਕਾਰਾਂ ਚਲੇ ਗਈਆਂ। ਤੇ ਖਾਸ ਕਰਕੇ ਜਿਹੜਾ ਸਾਡਾ ਪਿਛਲਾ ਚੌਧਰੀ ਸੀਗਾ, ਸਾਡਾ ਐਮਐਲਏ ਸਾਹਿਬ, ਉਹਦਾ ਰਸਤਾ ਹੀ ਇਹ ਸੀਗਾ। ਉਹ ਦਿਨ ਦੇ ਤਿੰਨ ਤਿੰਨ ਚਾਰ ਚਾਰ ਵਾਰਾਂ ਇੱਥੋਂ ਹੀ ਲੰਘਦਾ ਸੀ, ਪਰ ਕਿਸੇ ਨੇ ਇਸ ਰੋਡ ਵਾਲੇ ਪਾਸੇ ਧਿਆਨ ਨਹੀਂ ਦਿੱਤਾ। ਸੋ ਪਹਿਲੋਂ ਮਲਕਪੁਰ, ਸ਼ੇਰਪੁਰ, ਬਣੀ ਲੋਧੀ ਅਪ ਟੂ ਕਥਲੌਰ ਬਣਾਇਆ, 15 ਕਰੋੜ ਰੁਪਏ ਦੀ ਲਾਗਤ ਦਾ ਰੋਡ। ਤੇ ਹੁਣ ਮੈਂ ਸਮਝਦਾ ਵੀ ਉਹਨਾਂ ਨੂੰ ਆਉਣ ਜਾਣ ਦੀ ਦਿੱਕਤ ਹੁੰਦੀ ਆ, ਉਹ ਥੋੜਾ ਈਜ਼ੀ ਆ ਜਾਇਆ ਕਰਨ। ਅੱਜ ਫੇਰ ਜਿਹੜਾ 3.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਰੋਡ ਦਾ ਅੱਜ ਉਦਘਾਟਨ ਕੀਤਾ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਸ ਮੁਬਾਰਕ ਮੌਕੇ ਦੇ ਉੱਤੇ ਇਹ ਜ਼ਰੂਰ ਕਹਾਂਗਾ ਕਿ ਮਾਨ ਸਾਹਿਬ ਦੀ ਸਰਕਾਰ ਜਿਹੜੀ ਬਿਲਕੁਲ ਪੱਬਾਂ ਭਾਰ ਹੋ ਕੇ ਪੰਜਾਬ ਦੀ ਡਿਵੈਲਪਮੈਂਟ ਲਈ ਲੱਗੀ ਆ, ਪੰਜਾਬ ਦੀ ਤਰੱਕੀ ਲਈ ਲੱਗੀ ਆ। ਸੋ ਅੱਜ ਇਸ ਰੋਡ ਦੇ ਬਣਨ ਦੇ ਨਾਲ ਇੱਕ ਵੱਡੀ ਰਾਹਤ ਜਿਹੜੀ ਆ ਉਹ ਇਸ ਇਲਾਕੇ ਦੇ ਲੋਕਾਂ ਨੂੰ ਮਿਲੇਗੀ। ਤਾਂ ਮੈਨੂੰ 3-4 ਦਿਨ ਪਹਿਲੋਂ ਇੱਕ ਸਕੂਲ ਦੇ ਪ੍ਰਿੰਸੀਪਲ ਮਿਲੇ ਨੇ ਮੈਡਮ ਸੁਜਾਨਪੁਰ ਤੋਂ। ਉਹਨਾਂ ਨੇ ਕਿਹਾ ਸੀਗਾ ਵੀ ਸਾਡੇ ਬੱਚਿਆਂ ਦੀ ਐਡਮਿਸ਼ਨ 'ਚ ਫਰਕ ਪੈ ਰਿਹਾ ਕਿਉਂਕਿ ਬੱਸਾਂ ਨਹੀਂ ਆ ਰਹੀਆਂ ਰੋਡ ਖਰਾਬ ਹੋਣ ਕਰਕੇ। ਤੋ ਉਹ ਸਾਰੇ ਲੋਕਾਂ ਦੀਆਂ ਦੁਆਵਾਂ, ਆਸ਼ੀਰਵਾਦ ਕਰਕੇ ਅੱਜ ਇਸ ਸੜਕ ਦਾ ਉਦਘਾਟਨ ਕੀਤਾ। ਸੋ ਬਹੁਤ ਜਲਦੀ ਇਹਨੂੰ ਬਣਾ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ। ਤੇ ਮੈਂ ਫਿਰ ਇੱਕ ਵਾਰ ਜਿਨ੍ਹਾਂ ਨੇ ਕੰਮ ਲਿਆ, ਮੈਂ ਠੇਕੇਦਾਰ ਸਾਹਿਬ ਨੂੰ ਵੀ ਜਿਹੜੀ ਇਹ ਅਪੀਲ ਕਰਾਂਗਾ ਕਿ ਸਾਡੀ ਕੋਈ ਭਿਆਲੀ ਨਹੀਂ ਇਹਨਾਂ ਪੈਸਿਆਂ ਦੇ ਵਿੱਚ, ਸਾਡੀ ਭਿਆਲੀ ਇਸ ਸੜਕ ਨੂੰ ਚੰਗਾ ਬਣਾਉਣ ਦੇ ਲਈ ਹੈ। ਸੋ ਸਾਰੇ ਅਫਸਰਾਂ ਨੂੰ ਇਸ ਗੱਲ ਦੀ ਹਦਾਇਤ ਆ ਵੀ ਵਧੀਆ ਸੜਕ ਬਣੇ ਤਾਂ ਜੋ ਲੋਕ ਇਹਨੂੰ ਯਾਦ ਰੱਖਣ ਵੀ ਕੋਈ ਚੰਗਾ ਕੰਮ ਕਰਕੇ ਗਿਆ। ਸੋ ਸਭ ਨੂੰ ਬਹੁਤ ਬਹੁਤ ਮੁਬਾਰਕਾਂ।